ਅੱਜ ਮਾਨਨੀय ਜੀ ਕਿਸ਼ਨ ਜੀ ਰੈਡੀ, ਮਾਈਨਜ਼ ਮਿਨਿਸਟਰ ਆਫ ਇੰਡੀਆ, ਉਹਨਾਂ ਦੇ ਨਾਲ ਮੀਟਿੰਗ ਹੋਈ ਹੈ। ਮੀਟਿੰਗ ਸਾਡੀ ਇੱਕ ਵਾਰੀ ਪਹਿਲਾਂ ਹੋਈ ਸੀ ਕੋਨਾਰਕ ਉੜੀਸਾ ਦੇ ਵਿੱਚ। ਪੰਜਾਬ ਦੇ ਵਿੱਚ ਪੋਟਾਸ਼ ਮਿਲਿਆ, ਪੋਟਾਸ਼ ਦੇ ਭੰਡਾਰ ਮਿਲੇ ਨੇ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਪੋਟਾਸ਼ ਦੇ ਭੰਡਾਰਾਂ ਦਾ ਪਤਾ ਤਾਂ ਲੱਗ ਗਿਆ ਸੀ 85 ਦੇ ਵਿੱਚ, ਪਰ ਕਿਤੇ ਕਿਸੇ ਸਰਕਾਰਾਂ ਨੇ ਧਿਆਨ ਨਹੀਂ ਕੀਤਾ ਤੇ ਇੱਕ ਅੱਧੀ ਵਾਰੀ ਸਰਵੇ ਹੋਏ, ਪਰ ਕਿਸੇ ਨੇ ਅੱਗੇ ਨਹੀਂ ਵਧੇ। ਸੋ ਮੇਰੀ ਕੋਨਾਰਕ ਜਦੋਂ ਉੜੀਸਾ ਦੇ ਵਿੱਚ ਜੀ ਕਿਸ਼ਨ ਜੀ ਰੈਡੀ ਨਾਲ ਮੀਟਿੰਗ ਹੋਈ ਸੀ, ਸੈਕਟਰੀ ਮਾਈਨਜ਼ ਨਾਲ ਹੋਈ ਸੀ, ਮਿਸਟਰ ਕਾਂਤਾ ਰਾਓ ਜੀ ਨਾਲ, ਤਾਂ ਇਹਨਾਂ ਨੇ ਵਧੀਆ ਉੱਥੇ ਸਾਨੂੰ ਰਿਸਪਾਂਸ ਦਿੱਤਾ ਸੀ ਕਿ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਹਾਂ। ਸੋ ਅੱਜ ਮੀਟਿੰਗ ਕੀਤੀ ਹੈ। ਪੋਟਾਸ਼ ਇੱਕ ਐਸਾ ਮਿਨਰਲ ਹੈ, ਕ੍ਰਿਟੀਕਲ ਮਿਨਰਲ ਹੈ, ਜਿਹੜਾ ਪੂਰੇ ਦੇਸ਼ ਦੇ ਵਿੱਚ ਕਿਤੇ ਨਹੀਂ ਮਿਲਦਾ, ਸਾਰਾ ਇੰਪੋਰਟ ਹੁੰਦਾ ਤੇ ਬਹੁਤ ਚੀਜ਼ਾਂ ਦੇ ਵਿੱਚ ਇਹ ਕੰਮ ਆਉਂਦਾ। ਸੋ ਇਹਦੇ ਨਾਲ ਬਹੁਤ ਵੱਡੀ ਜਿਹੜੀ ਸਾਡੀ ਫੋਰਨ ਐਕਸਚੇਂਜ ਹੈ, ਉਹ ਵੀ ਜਾਂਦੀ ਹੈ ਕਿ ਉਹ ਸਾਰਾ ਅਸੀਂ ਇੰਪੋਰਟ ਕਰਦੇ ਹਾਂ। ਸੋ ਰਾਜਸਥਾਨ ਤੇ ਪੰਜਾਬ ਦੇ ਵਿੱਚ ਮਿਲੀ ਹੈ। ਅਸੀਂ ਮੁਕਤਸਰ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਉੱਥੇ ਸਰ ਦੇਖ ਕੇ ਆਏ ਹਾਂ, ਉੱਥੇ ਲੋਕਾਂ ਨੂੰ ਮਿਲ ਕੇ ਆਏ ਹਾਂ। ਸੋ ਉਹਦੇ ਸਰਵੇ ਸੀ ਜਿਹੜੇ G4 survey ਉਹਦਾ ਹਾਲੇ ਤੱਕ ਹੋਇਆ ਤੇ ਮਾਣਯੋਗ ਮੰਤਰੀ ਸਾਹਿਬ ਨੂੰ ਅੱਜ ਅਸੀਂ ਬੇਨਤੀ ਕੀਤੀ ਹੈ ਕਿ G4 survey, G3, G2, G1 ਇਹ ਸਰਵੇ ਨੇ ਜਿਹੜੇ ਤੁਰੰਤ ਕਰਵਾਏ ਜਾਣ, ਤਾਂ ਜੋ ਅਸੀਂ ਪੋਟਾਸ਼ ਦੇ ਖੇਤਰ ਦੇ ਵਿੱਚ ਆਤਮ ਨਿਰਭਰ ਹੋ ਸਕੀਏ, ਸਾਨੂੰ ਦੂਜੇ ਦੇਸ਼ਾਂ ਤੇ ਡਿਪੈਂਡ ਨਾ ਕਰਨਾ ਪਵੇ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮਾਣਯੋਗ ਮੰਤਰੀ ਜੀ ਨੇ ਸਾਰੇ ਆਪਣੇ ਅਧਿਕਾਰੀ ਬੁਲਾਏ ਹੋਏ ਸੀ ਤੇ ਤੁਰੰਤ ਉਹਨਾਂ ਨੂੰ ਆਰਡਰ ਦਿੱਤੇ ਆ ਕਿ ਇਸ ਦਾ ਐਕਸ਼ਨ ਪਲਾਨ ਤੁਰੰਤ ਬਣਾ ਕੇ ਮੈਨੂੰ ਦੱਸੋ ਤੇ ਇਸ ਤੇ ਅਸੀਂ ਬਹੁਤ ਛੇਤੀ ਨਾਲ, ਤੇਜ਼ੀ ਨਾਲ ਅਸੀਂ ਜਿਹੜਾ ਕੰਮ ਹੈ ਉਹ ਸ਼ੁਰੂ ਕਰਾਂਗੇ। ਸੋ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਵੀ ਕਰਦਾ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਨੇ। ਸੋ ਇਹ ਦੇਸ਼ ਦੇ ਲਈ ਤੇ ਪੰਜਾਬ ਦੇ ਲਈ ਇੱਕ ਵੱਡੇ ਮਾਣ ਦੀ ਗੱਲ ਹੋਏਗੀ ਕਿ ਜੇ ਸਾਡੇ ਪੋਟਾਸ਼ ਮਿਲਦੀ ਹੈ, ਸਹੀ ਤਰੀਕੇ ਦੇ ਨਾਲ ਅਸੀਂ ਐਕਸਪਲੋਰੇਸ਼ਨ ਜਿਹੜੀ ਹੈ ਉਹ ਕਰਦੇ ਹਾਂ ਆਪਣਾ, ਹੁਣ ਜੀਓ ਸਰਵੇ ਵੀ ਹੋਣੇ ਨੇ, ਤਾਂ ਇਹ ਸਾਰਾ ਸਾਡੇ ਲਈ ਬੜੇ ਫਖਰ ਦੀ ਗੱਲ ਹੋਏਗੀ। ਤੇ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਮੰਤਰੀ ਜੀ ਨੇ ਨਿਰਦੇਸ਼ ਦਿੱਤੇ ਨੇ, ਬਹੁਤ ਛੇਤੀ ਇਸ ਤੇ ਕੰਮ ਸ਼ੁਰੂ ਹੋਏਗਾ ਤੇ ਪੋਟਾਸ਼ ਦੇ ਵਿੱਚ ਅਸੀਂ ਆਤਮ ਨਿਰਭਰ ਹੋਵਾਂਗੇ ਤੇ ਪੰਜਾਬ ਦੇ ਲਈ ਇੱਕ ਬਹੁਤ ਵੱਡਾ ਇਹ ਫਾਈਨੈਂਸ਼ੀਅਲੀ ਤੌਰ ਤੇ ਵੀ ਤੇ ਇੱਕ ਜਿਹੜਾ ਪੰਜਾਬ ਹੈ, ਵੈਸੇ ਤਾਂ ਪੰਜਾਬ ਪਹਿਲਾਂ ਹੀ ਦੇਸ਼ ਦੇ ਨਕਸ਼ੇ ਤੇ, ਦੇਸ਼ ਦਾ ਤਾਜ ਹੈ ਪੰਜਾਬ, ਤੇ ਅਸੀਂ ਪਹਿਲਾਂ ਜਿਹੜੀ ਮਾਈਨਿੰਗ ਸੀ ਉਹ ਧਰਤੀ ਦੇ ਉੱਪਰ ਕਰਦੇ ਸੀ। ਮਾਈਨਿੰਗ ਸਾਡੀ ਪੰਜਾਬ ਦੇ ਵਿੱਚ ਸੈਂਡ ਤੇ ਗ੍ਰੈਵਲ ਦੀ ਮਾਈਨਿੰਗ ਹੈ।
ਪਰ ਅਸੀਂ ਇੱਕ ਧਰਤੀ ਦੇ ਉੱਪਰ ਮਾਈਨਿੰਗ ਕਰਦੇ ਸੀ। ਧਰਤੀ ਦੇ ਉੱਪਰ ਮਾਈਨਿੰਗ ਕੀ ਸੀ ਕਿ ਧਰਤੀ ਦੇ ਉੱਪਰ ਅਸੀਂ ਕਣਕ ਤੇ ਜੀਰੀ ਬੀਜ ਕੇ ਪੂਰੇ ਦੇਸ਼ ਦਾ ਢਿੱਡ ਭਰਿਆ। ਅਜਿਹਾ ਸਮਾਂ ਸੀ ਇੱਕ ਕਿ ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ ਆਜ਼ਾਦੀ ਤੋਂ ਬਾਅਦ, ਤਾਂ ਪੰਜਾਬ ਦੇ ਹੀ ਬਹਾਦਰ ਲੋਕਾਂ ਨੇ ਜਿਸ ਤਰ੍ਹਾਂ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਸੀ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਨਾਜ ਦੀ ਕਮੀ ਸੀ ਜਿਹੜੀ, ਉਹ ਪੰਜਾਬ ਦੇ ਲੋਕਾਂ ਨੇ ਪੂਰੀ ਕੀਤੀ, ਉਹ ਧਰਤੀ ਦੇ ਉੱਪਰ ਮਾਈਨਿੰਗ ਕਰਕੇ, ਧਰਤੀ ਦੇ ਉੱਪਰ ਵਾਹੀ ਕਰਕੇ। ਪਰ ਅੱਜ ਸਾਨੂੰ ਪੂਰਨ ਉਮੀਦ ਹੈ ਕਿ ਅਸੀਂ ਮਾਈਨਿੰਗ ਦੇ ਖੇਤਰ ਦੇ ਵਿੱਚੋਂ ਧਰਤੀ ਦੇ ਹੇਠਾਂ ਵੀ ਮਾਈਨਿੰਗ ਹੈ ਜਿਹੜੀ, ਅਸੀਂ ਉਹ ਸ਼ੁਰੂ ਕਰਾਂਗੇ। ਸੋ ਮੈਂ ਮੰਤਰੀ ਜੀ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਸਾਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਇੱਥੇ ਬੁਲਾ ਕੇ ਤੇ ਸਾਨੂੰ ਮਾਣ ਆਦਰ ਵੀ ਦਿੱਤਾ ਤੇ ਅੱਗੇ ਕੰਮ ਕਰਨ ਦੇ ਦਿਸ਼ਾ ਨਿਰਦੇਸ਼ ਉਹਨਾਂ ਨੇ ਦਿੱਤੇ।
ਸਰ, ਕਿੰਨੇ ਜ਼ਿਲ੍ਹਿਆਂ ਦੇ ਵਿੱਚ ਭੰਡਾਰ ਮਿਲੇ ਨੇ ਪੋਟਾਸ਼ ਦੇ?
ਇਹ ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਉੱਥੇ ਮਿਲੇ ਨੇ ਤੇ ਨਾਲ ਹਲੇ ਕਿਤੇ ਸਟਾਪੇਜ ਨਹੀਂ ਹੋਇਆ। ਉਹ ਡਰਿੱਲਾਂ ਸੀ ਜਿਹੜੀਆਂ ਰਾਜਸਥਾਨ ਦੇ ਵਿੱਚ, ਰਾਜਸਥਾਨ ਦੇ ਐਡਜੋਇਨਿੰਗ ਹੈ, ਰਾਜਸਥਾਨ ਦੇ ਵਿੱਚ 150 ਜਗ੍ਹਾ ਤੇ ਡਰਿੱਲ ਹੋ ਕੇ, 150 ਦੇ ਕਰੀਬ ਜਗ੍ਹਾ ਤੇ ਡਰਿੱਲ ਹੋ ਕੇ ਉੱਥੇ ਪਤਾ ਲਾਇਆ ਗਿਆ। ਪਰ ਸਾਡੇ ਹਲੇ ਡਰਿੱਲ ਹੈ ਜਿਹੜੀ ਉਹ ਸਿਰਫ 10 ਜਗ੍ਹਾ ਹੋਈ ਹੈ। ਮਤਲਬ ਕਹਿਣ ਦਾ ਵੀ 10 ਜਗ੍ਹਾ ਡਰਿੱਲ ਕਰਕੇ ਪਤਾ ਲਾਇਆ ਗਿਆ ਵੀ ਇੱਥੇ ਤੇ ਪੋਟਾਸ਼ ਪਈ ਆ, ਔਰ ਉਹ ਕੰਟੀਨਿਊ ਚੱਲ ਰਹੀ ਹੈ। ਸੋ ਅੱਜ ਅਸੀਂ ਇਹ ਬੇਨਤੀ ਕੀਤੀ ਹੈ ਕਿ ਸਾਡੇ ਕੋਈ ਇਹ ਜਿਹੜੇ ਪਲਾਟ ਨੇ ਛੋਟਾ ਨਹੀਂ ਹੈ, ਕਿਉਂਕਿ ਹਲੇ ਖਤਮ ਤਾਂ ਹੋਇਆ ਨਹੀਂ, ਜਦੋਂ ਅੱਗੇ ਡਰਿੱਲ ਹੋਊਗੀ ਤਾਂ ਅੱਗੇ ਵੀ ਹੋ ਸਕਦਾ ਪੋਟਾਸ਼ ਹੋਵੇ। ਸੋ ਇਹ ਵਿਸ਼ਾ ਜਿਹੜਾ ਸਰਵੇ ਦਾ ਵਿਸ਼ਾ ਹੈ ਤੇ ਸਰਵੇ ਤੋਂ ਬਾਅਦ ਇਹ ਪਤਾ ਲੱਗੂ ਵੀ ਹੋਰ ਵੀ ਅੱਗੇ ਅਸੀਂ ਚੱਲ ਜਾਣਾ।
ਮੰਤਰੀ, ਅੱਜ ਮਜੀਠੇ 'ਚ ਇੱਕ ਧਮਾਕਾ ਹੋਇਆ, ਫਿਰ ਤੋਂ ਇੱਕ ਬੰਦਾ ਉੱਥੇ ਫੱਟੜ ਵੀ ਹੋ ਗਿਆ। ਲਗਾਤਾਰ ਧਮਾਕੇ ਹੁੰਦੇ ਆ ਰਹੇ ਆ। ਇਹ ਲਾਅ ਐਂਡ ਆਰਡਰ the failure ਹੈ? ਕਿਉਂ ਇਹ ਕੰਮ ਹੋ ਰਹੇ ਨੇ? ਆਖਿਰ ਕੌਣ ਜ਼ਿੰਮੇਦਾਰ ਹੈ ਇਸ ਲਈ?
ਦੇਖੋ, ਲਾਅ ਐਂਡ ਆਰਡਰ ਪੂਰੀ ਤਰ੍ਹਾਂ ਕਾਬੂ ਦੇ ਵਿੱਚ ਹੈ ਪੰਜਾਬ ਦੇ ਵਿੱਚ। ਜੇ ਮੈਂ ਇਹ ਕਹਿ ਦਾਂ ਕਿ ਅੱਜ ਜੇ ਤੁਸੀਂ ਸਾਰਾ ਕੰਪੈਰੀਜ਼ਨ ਕਰ ਲਓ ਸਾਰੇ ਦੇਸ਼ ਦਾ, ਸਭ ਤੋਂ ਘੱਟ ਕ੍ਰਾਈਮ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਹੈ। ਕਿਤੇ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਹੁਣ ਉਹ ਵੀ ਲੋਕ ਦੱਸ ਸਕਦੇ ਨੇ ਜਿਹੜੇ ਕਹਿੰਦੇ ਸੀ ਕਿ 50 ਬੰਬ ਆ ਗਏ, 18 ਫਟ ਗਏ, 32 ਰਹਿ ਗਏ। ਹੁਣ ਇਹ ਗੱਲਾਂ ਕੋਈ, ਇਹ ਦੇਖੋ ਸਰਕਾਰ ਦਾ ਪੂਰੀ ਤਰ੍ਹਾਂ ਕੰਟਰੋਲ ਹੈਗਾ ਤੇ ਸਰਕਾਰ ਕਿਸੇ ਵੀ ਗਲਤ ਅਨਸਰ ਨੂੰ ਬਖਸ਼ੂਗੀ ਨਹੀਂ। ਜਿਵੇਂ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ ਹੈ, ਅਸੀਂ ਕਿਸੇ ਵੀ ਗਲਤ ਆਦਮੀ ਨੂੰ ਸਿਰ ਨਹੀਂ ਚੱਕਣ ਦੇਣਾ, ਅਸੀਂ ਕੁਚਲ ਕੇ ਰੱਖ ਦਿਆਂਗੇ। ਤੇ ਇਹ ਜਿਹੜੇ ਇੱਕਾ ਦੁੱਕਾ ਘਟਨਾਵਾਂ ਹੁੰਦੀਆਂ ਨੇ, ਮਾੜੀਆਂ ਹੋਈਆਂ ਨੇ, ਸੋ ਅਸੀਂ ਇਸ ਤੇ ਪੂਰੀ ਤਰ੍ਹਾਂ ਕਾਬੂ ਪਾਵਾਂਗੇ।